ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਾਈ ਜੀ, ਅੱਜ ਆਪਾਂ 28P66 ਬਾਰੇ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਵੀ 28P66 variety ਕਿਸ ਤਰ੍ਹਾਂ ਦੀ ਰਹੀ?
ਹਾਂਜੀ ਬਾਈ ਜੀ, ਮੈਂ ਪਹਿਲਾਂ ਵੀ ਕਈ ਵੀਡੀਓ ਪਾਈਆਂ ਤੇ ਉਹਦੇ ਤੇ ਬੜੇ ਕਮੈਂਟ ਵੀ ਆਏ ਆ ਤੇ ਬੜੇ ਫੋਨ ਵੀ ਆਏ ਹੋਏ, ਬਾਈ ਜੀ 28P66 ਬਾਰੇ ਦੱਸਿਓ। ਤਾਂ ਮੈਂ ਵੀਡੀਓ ਤਾਂ ਹੀ ਨਹੀਂ ਪਾਈ ਸੀ 28P66 ਬਾਰੇ ਵੀ ਮੈਂ ਕਿਹਾ ਵੱਢ ਕੇ ਤੋਲ ਕੇ ਪ੍ਰੋਪਰ ਕਿੰਨਾ ਝਾੜ ਰਿਹਾ, ਫੇਰ ਹੀ ਆਪਾਂ ਵੀਡੀਓ ਪਾਵਾਂਗੇ ਉਹਦੇ ਬਾਰੇ। ਤਾਂ 28P66 ਆਪਾਂ ਵੱਢ ਲਿਆ ਹੈਗਾ, ਹੋ ਗਏ 4-5 ਦਿਨ ਵੱਢੇ ਨੂੰ। ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਵੀ 28P66 ਆ ਜਿਹੜਾ ਆਪਣੇ ਕੋਲੇ 1.5 ਕਿੱਲਾ ਸੀਗਾ, 1.5 ਕਿੱਲਾ ਸੀਗਾ ਤੇ 1.5 ਕਿੱਲੇ ਨੂੰ ਟਿਊਬਵੈੱਲ ਦੇ ਪਾਣੀ ਤੇ ਹੀ ਆਪਾਂ ਪਾਲਿਆ ਸੀ।
ਕਿੰਨੇ ਨੰਬਰ ਪਾਣੀ ਲੱਗਿਆ ਸੀ ਬਾਈ ਜੀ?
ਉਹਨੂੰ ਆਪਣੇ ਟਿਊਬਵੈੱਲ ਦਾ ਪਾਣੀ ਹੈਗਾ 2 ਨੰਬਰ ਹੈ, ਚੱਲ ਕੇ 2.5 ਹੋ ਜਾਂਦਾ, ਫਿਰ ਜਦੋਂ ਚੱਲੀ ਜਾਂਦੇ ਆ ਬੋਰ ਤਾਂ 3 ਵੀ ਹੋ ਜਾਂਦਾ ਹੈਗਾ। 3 ਨੰਬਰ ਮੰਨ ਕੇ ਚੱਲੋ, 2.5 ਤੋਂ 3 ਨੰਬਰ ਪਾਣੀ 'ਚ ਸੀ।
2.5 ਤੋਂ 3 ਨੰਬਰ ਪਾਣੀ ਹੋ ਗਿਆ ਯਾਨੀ ਕਿ।
ਹਾਂਜੀ ਹਾਂ, 2.5 ਤੋਂ 3 ਨੰਬਰ ਪਾਣੀ 'ਚ ਸੀਗਾ।
ਠੀਕ ਹੈ ਜੀ। ਤੇ ਕਿਵੇਂ ਰਿਹਾ ਬਿਮਾਰੀ ਤੋਂ ਰਹਿਤ ਜਾਂ ਕਿਵੇਂ ਬਿਮਾਰੀ ਦਾ ਸਿਸਟਮ ਕੀ ਰਿਹਾ ਜੀ? ਕੋਈ ਪੇਸਟ ਜਾਂ ਕੋਈ ਇਸ ਤਰ੍ਹਾਂ ਦੀ ਸਹਿਣਸ਼ੀਲਤਾ ਕਿਸ ਤਰ੍ਹਾਂ ਰਹੀ ਉਹਦੀ?
ਹਾਂਜੀ ਬਾਈ ਜੀ, ਉਸੇ ਬਾਰੇ ਹੀ ਆਪਾਂ ਅੱਜ ਗੱਲ ਕਰਨੀ ਆ ਵੀ ਜਿਹੜੀ ਉਹਨੂੰ ਬਿਮਾਰੀ ਹੈ ਵੀ ਅਸੀਂ ਵੱਢ ਲਿਆ, ਜਿੱਦੇ ਅਸੀਂ ਵੱਢਿਆ ਉਹਦਾ 19 ਮੋਇਸਚਰ ਸੀਗਾ।
ਠੀਕ ਹੈ ਜੀ।
19 ਮੋਇਸਚਰ ਸੀਗਾ ਤੇ ਝੋਨਾ ਭਾਵੇਂ ਆਪਾਂ 15 ਦਿਨ ਹੋਰ ਮੈਨੂੰ ਲੱਗਦਾ ਠੱਲੀ ਰੱਖਦੇ ਉਹਨੇ ਡਿੱਗਣਾ ਨਹੀਂ ਸੀ, ਉਹਦੀ ਕੰਡੀਸ਼ਨ ਇਹੋ ਜਿਹੀ ਸੀ, ਮਤਲਬ PR ਝੋਨੇ ਵਾਂਗੂ ਖੜਾ ਸੀਗਾ। ਹਾਈਟ ਵੀ ਘੱਟ ਸੀ ਤੇ
ਹਾਈਟ ਅਪਰੋਕਸੀਮੇਟ ਕਿੰਨੀ ਕੁ ਰਹੀ ਹੋਊਗੀ ਲਗਭਗ?
ਹਾਈਟ ਉਹਦੀ 28P67 ਨਾਲੋਂ ਮੰਨ ਕੇ ਚੱਲੋ ਵੀ 1.5 ਫੁੱਟ ਘੱਟ।
1.5 ਫੁੱਟ ਘੱਟ।
ਹਾਂਜੀ, 28P67 ਨਾਲੋਂ 1.5 ਫੁੱਟ ਹਾਈਟ ਘੱਟ ਸੀ, 28P67 ਤੋਂ ਟਾਈਮ ਵੀ ਘੱਟ ਹੈ ਉਹਦਾ।
28P67 ਦੀ ਤੁਲਨਾ ਦੇ ਵਿੱਚ ਤੁਸੀਂ ਇਹਨੂੰ 28P66 ਨੂੰ ਕਿਵੇਂ ਮੰਨਦੇ ਹੋ?
ਮੈਨੂੰ 28P67 ਤੋਂ ਬੈਸਟ ਲੱਗਿਆ ਇਹ, ਕਿਉਂਕਿ ਐਂ ਆ ਵੀ 28P66 ਸੌਰੀ 28P67 ਆ ਜਿਹੜਾ ਤਾਂ ਆਪਾਂ ਲਾਇਆ ਸੀਗਾ ਅਗੇਤਾ, ਜਿਹੜਾ ਜਿੱਥੋਂ ਅਸੀਂ ਝੋਨਾ ਸਟਾਰਟ ਕੀਤਾ, ਮੇਰਾ ਖਿਆਲ ਅਸੀਂ ਕਰਿਆ ਹੈਗਾ ਜੂਨ 18-19 ਜੂਨ ਤੋਂ ਸਟਾਰਟ ਕਰਿਆ। ਜਿਹੜਾ 18-19 ਜੂਨ ਨੂੰ ਲੱਗਿਆ ਸੀ 28P67, ਉਹਦਾ ਝਾੜ ਬਹੁਤ ਵਧੀਆ ਰਿਹਾ।
ਠੀਕ ਹੈ ਜੀ। ਹਾਂਜੀ।
ਜਿਵੇਂ ਮੈਂ ਪਹਿਲਾਂ ਵੀਡੀਓ 'ਚ ਵੀ ਇੱਕ 'ਚ ਦੱਸਿਆ ਸੀ ਵੀ ਉਹਦਾ ਝਾੜ 88 ਮਣ ਆਇਆ 28P67 ਦਾ।
ਠੀਕ ਹੈ ਜੀ।
ਜਿਹੜਾ ਲੇਟ ਲਾਇਆ ਉਹਦਾ ਝਾੜ ਬਹੁਤ ਘਟਦਾ ਗਿਆ, ਜਿਵੇਂ ਕਿ 70 ਤੇ ਰਹਿ ਗਿਆ, ਕਿ 65 ਤੇ ਰਹਿ ਗਿਆ, 60 ਮਣ ਤੇ ਵੀ 28P66 ਰਹਿ ਗਿਆ, ਸੌਰੀ 28P67 ਰਹਿ ਗਿਆ 60 ਮਣ ਤੇ ਵੀ, ਜਿਹੜਾ ਲੇਟ ਲਾਇਆ ਸੀ।
ਠੀਕ ਹੈ ਜੀ।
ਨਾਲੇ ਉਹਨੂੰ ਨਹਿਰ ਦੇ ਪਾਣੀ ਵੀ ਲੱਗੇ ਸੀ।
ਨਹਿਰ ਦੇ ਪਾਣੀ ਵੀ ਲੱਗੇ ਸੀਗੇ।
ਹਾਂਜੀ
ਠੀਕ ਹੈ। ਤੇ ਇਹਦੇ 'ਚ ਯੂਰੀਆ ਦੀ ਮਾਤਰਾ ਤੁਸੀਂ ਕੀ ਰੱਖੀ ਜੀ?
ਹਾਂ, ਯੂਰੀਆ ਜਿਵੇਂ 28P67 ਦੇ ਵਿੱਚ ਆਪਾਂ ਵੱਧ ਨਹੀਂ ਪਾ ਸਕਦੇ, 2 ਕੁ ਗੱਟੇ ਹੀ ਲੈਂਦਾ, ਉਹ ਡਿੱਗ ਪੈਂਦਾ। ਇਹ 3 3.5 ਗੱਟੇ ਵੀ ਲੈ ਜਾਂਦਾ, ਅਸੀਂ 3 ਗੱਟੇ ਪਾਏ ਸੀਗੇ।
ਠੀਕ ਹੈ ਜੀ। ਅੱਛਾ, 3 ਗੱਟੇ ਪਾਏ ਸੀ।
ਹਾਂ, 3 ਗੱਟੇ ਨੂੰ ਯੂਰੀਆ ਪਾਈ ਸੀ, ਕੰਡੇ ਤੇ ਪ੍ਰੋਪਰ ਪੂਰਾ ਤੁਲਿਆ। 1.5 ਕਿੱਲਾ ਆਪਣਾ ਵਾਹਣ ਸੀਗਾ, ਇੱਕ ਕਿੱਲੇ ਦਾ 66 ਮਣ ਹੋਇਆ ਹੈਗਾ।
66 ਮਣ।
ਹਾਂਜੀ, 66 ਮਣ ਹੋਇਆ ਹੈਗਾ।
ਠੀਕ ਹੈ ਜੀ। ਤੇ ਜਿਹੜਾ ਦੂਜਾ 28P67 ਆ, ਉਸ ਨੂੰ ਯੂਰੀਆ ਦਾ ਕੀ ਰਿਹਾ ਜੀ ਤੁਹਾਡਾ? ਕਿੰਨੀ ਕੁ ਯੂਰੀਆ ਪਾਈ ਉਹਨੂੰ?
ਉਹਨੂੰ ਯੂਰੀਆ ਜਿਵੇਂ ਡੇਢ ਗੱਟਾ, ਦੋ ਗੱਟੇ, ਪਾਣੀ ਦੇ ਹਿਸਾਬ ਨਾਲ।
ਹੂੰ ਹੂੰ
ਜਿੱਥੇ ਨਹਿਰ ਦਾ ਪਾਣੀ ਥੋੜਾ ਵੱਧ ਲੱਗਦਾ ਜਾਂ ਟਿਊਬਵੈੱਲ ਦਾ ਚੰਗਾ ਉੱਥੇ ਡੇਢ ਗੱਟਾ, ਜਿੱਥੇ ਥੋੜਾ ਟਿਊਬਵੈੱਲ ਦਾ ਨਰਮ ਹੈ, ਨਹਿਰ ਦਾ ਘੱਟ ਲੱਗਦਾ, ਦੋ ਕੁ ਗੱਟੇ ਬਸ, ਇਦੋਂ ਵੱਧ ਨਹੀਂ ਉਹਨੂੰ ਪਾਈ ਜੇ ਵੱਧ ਪਾਣੀ।
ਠੀਕ ਹੈ ਜੀ। ਜਿਹੜਾ 28P67 ਆ, ਉਹਨੂੰ ਨਹਿਰੀ ਪਾਣੀ ਵੀ ਲੱਗਿਆ ਜੀ ਵਿੱਚ?
ਹਾਂਜੀ, ਉਹਨੂੰ ਨਹਿਰੀ ਵੀ ਲੱਗੇ ਸੀ। ਇਹਨੂੰ ਨਹਿਰੀ ਪਾਣੀ ਨਹੀਂ ਗਾ ਲੱਗਿਆ।
ਨਹੀਂ ਲੱਗਿਆ।
ਹਾਂ, ਇਹਨੂੰ ਇੱਕ ਵੀ ਪਾਣੀ ਨਹਿਰੀ ਨਹੀਂ ਅਸੀਂ ਲਾਇਆ। ਆਪਾਂ ਡੈਮੋ ਹੀ ਲਿਆ ਸੀਗਾ ਵੀ ਕਿਵੇਂ ਨਿਕਲਦਾ। ਮੈਨੂੰ ਲੱਗਦਾ ਜੇ ਇਹਨੂੰ ਨਹਿਰੀ ਪਾਣੀ ਲੱਗਦੇ, ਕੋਈ 5-7 ਪਾਣੀ ਉਹਨੂੰ ਨਹਿਰੀ ਲੱਗ ਜਾਂਦੇ, ਤਾਂ ਇਹਨੇ ਹੋਰ ਵੀ ਵਧੀਆ ਝਾੜ ਦੇਣਾ ਸੀਗਾ।
ਕਿਵੇਂ? ਹੂੰ ਹੂੰ ਠੀਕ ਹੈ ਜੀ।
ਹਾਂਜੀ।
ਤੇ ਹੁਣ ਤੁਹਾਡਾ ਅੱਗੇ ਇਸ ਵੀਡੀਓ 'ਚ ਤੁਸੀਂ ਇਹਦੇ ਬਾਰੇ ਹੋਰ ਕੋਈ ਕੁਝ ਦੱਸਣਾ ਚਾਹੁੰਦੇ ਹੋ? ਵੈਰਾਈਟੀ ਕਿਸ ਤਰ੍ਹਾਂ ਦੀ ਅੱਗੇ ਸਕਸੈਸ ਇਹਦੀ ਆ ਰਹੀ ਹੈ ਜਾਂ ਕਿਵੇਂ ਤੁਹਾਨੂੰ ਲੱਗਦੀ ਹੈ?
ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿਵੇਂ ਮੈਂ ਅਗਲੇ ਸਾਲ 28P66 ਵੱਧ ਲਾਵਾਂਗੇ ਅਸੀਂ।
ਠੀਕ ਹੈ ਜੀ।
ਜਿਵੇਂ 28P67 ਅਸੀਂ ਜਿੱਥੇ ਲੇਟ ਲਾਇਆ, ਉੱਥੇ 28P66 ਲਾਵਾਂਗੇ, ਕਿਉਂਕਿ ਇਹਦਾ ਝਾੜ ਇਕੱਲੇ ਟਿਊਬਵੈੱਲ ਦੇ ਮਾੜੇ ਇੰਨੇ 3 ਨੰਬਰ ਪਾਣੀ 'ਚ ਇੰਨਾ ਵਧੀਆ ਝਾੜ ਰਿਹਾ, ਤਾਂ ਜੇ ਇਹਨੂੰ ਕਿਤੇ ਵਿੱਚ ਰਲਵੇਂ ਮਿਲਵੇਂ ਲੱਗੀ ਜਾਂਦੇ, ਨਹਿਰ ਦੇ ਪਾਣੀ ਲੱਗੀ ਜਾਂਦੇ, ਤਾਂ ਇਹਦਾ ਝਾੜ ਤਾਂ ਬਹੁਤ ਸੋਹਣਾ ਹੋਣਾ ਸੀਗਾ।
28। ਹੂੰ ਹੂੰ
ਇੱਕ ਤੁਹਾਨੂੰ ਮੈਂ ਸੱਚ ਹੋਰ ਦੱਸਦਾ ਵੀ ਇਹ ਲੱਗਿਆ ਪਤਾ ਕਿੰਨੀ ਤਰੀਕ ਦਾ ਸੀ? ਇਹ ਲੱਗਿਆ ਸੀਗਾ 26 ਜੁਲਾਈ ਦਾ ਲੱਗਿਆ ਹੋਇਆ ਸੀ।
26 ਜੁਲਾਈ ਦਾ।
ਹਾਂਜੀ, ਇੰਨਾ ਲੇਟ ਲਾਇਆ ਸੀ।
ਠੀਕ ਹੈ ਜੀ।
26 ਜੁਲਾਈ ਦਾ ਲਾ ਕੇ ਵੀ ਇਕੱਲੇ ਟਿਊਬਵੈੱਲ ਦੇ ਪਾਣੀ ਤੇ ਪਾਲ ਕੇ।
ਤੇ ਜਿਹੜਾ ਦੂਜਾ ਲੱਗਿਆ ਸੀ 2867 ਜਿਹੜਾ ਤੁਸੀਂ ਕਹਿ ਰਹੇ ਹੋ, ਉਹ ਉਹਦਾ ਤੇ ਇਹਦਾ ਕਿੰਨਾ ਕੁ ਫਰਕ ਰਿਹਾ ਵੀ ਲਾਉਣ ਦੇ ਵਿੱਚ?
ਕਿਹੜੇ ਦਾ?
ਜਿਹੜਾ ਦੂਜਾ, ਇੱਕ ਤਾਂ 28P66 ਲਾਈ ਹੈ ਤੁਸੀਂ, ਇੱਕ 28P67 ਲਾਇਆ ਜਿਹੜਾ ਲੇਟ ਲਾਇਆ ਸੀਗਾ।
ਹਾਂਜੀ। ਹਾਂਜੀ, ਜਿਹੜਾ ਲੇਟ ਲਾਇਆ ਸੀ ਉਹਦਾ ਤੇ ਇਹਦਾ ਫਰਕ ਇਹ ਰਿਹਾ ਵੀ ਜਿਵੇਂ 28P67 ਆ ਜਿਹੜਾ ਲੇਟ ਲਾਇਆ ਸੀਗਾ, ਝਾੜ ਤਾਂ ਉਹਦਾ ਵੀ 65 ਮਣ ਜਿਵੇਂ ਰਹਿ ਗਿਆ, 65 ਤੋਂ 70 ਮਣ ਦੇ ਵਿੱਚ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਉਹਦਾ ਇੱਕ ਤਾਂ ਮੋਇਸਚਰ 22 ਆ ਗਿਆ, ਆ 22 ਨਹੀਂ ਸੌਰੀ 26 ਆ ਗਿਆ ਮੋਇਸਚਰ।
26 ਆ ਗਿਆ ਜੀ।
ਇੱਕ ਤਾਂ ਮੋਇਸਚਰ ਉਹਦਾ 26 ਆ ਗਿਆ, ਇੱਕ ਉਹਨੂੰ ਪਾਣੀ ਨਹਿਰ ਦੇ ਵੀ ਲੱਗੇ ਆ।
ਠੀਕ ਹੈ ਜੀ।
ਇਹਦਾ ਜਦੋਂ ਵੱਢਿਆ, ਇਹਨੂੰ ਨਾ ਤਾਂ ਨਹਿਰ ਦੇ ਪਾਣੀ ਵੀ ਨਹੀਂ ਲੱਗੇ, ਇੱਕ ਜਦੋਂ ਇਹ ਵੱਢਿਆ ਹੈਗਾ ਇਹਦਾ ਮੋਇਸਚਰ ਵੀ 19 ਆਇਆ, ਮੋਇਸਚਰ 19 ਮੋਇਸਚਰ ਆਇਆ ਤੇ ਐ ਪੂਰਾ ਹਰਾ ਭਰਿਆ, ਕਰਚੇ ਹਰੇ, ਪੱਤੇ ਹਰੇ, ਜਿਵੇਂ ਮਤਲਬ PR 126 ਖੜਾ ਹੁੰਦਾ ਇਸ ਤਰ੍ਹਾਂ ਖੜਾ ਸੀ, ਪੂਰਾ ਸੋਹਣਾ।
ਨਹੀਂ ਹੈ। ਊਂ ਇਹਦੇ ਵਿੱਚ ਤੁਸੀਂ ਇਸ ਤੋਂ ਇਲਾਵਾ ਕੋਈ ਨਿਊਟ੍ਰੀਸ਼ਨ ਦੀਆਂ ਸਪਰੇਆਂ ਜਾਂ ਕੋਈ ਹੋਰ ਤਾਕਤ ਵਾਲੀ ਚੀਜ਼ ਥੱਲੇ?
ਨਹੀਂ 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 ਨਹੀਂ, ਐਕਸਟਰਾ ਚੀਜ਼ ਇਹਨੂੰ ਕੁਛ ਵੀ ਨਹੀਂ ਆਪਾਂ ਪਾਇਆ, ਜਿਵੇਂ ਦੂਜੇ ਝੋਨੇ 'ਚ ਆਪਾਂ ਪਾਉਣੇ ਆ ਉਹੀ ਕੁਛ ਪਾਇਆ ਹੈਗਾ।
ਅੱਛਾ। ਜਿਵੇਂ ਇਹਨਾਂ ਨੂੰ ਬਿਮਾਰੀ ਆਉਂਦੀ ਹੈ ਜ਼ਿਆਦਾਤਰ ਸ਼ੀਥ ਬਲਾਈਟ ਦੀ ਜਾਂ ਜਿਵੇਂ ਨੋਟ ਰੋਡ ਦੀ, ਇਸ ਦੇ ਵਿੱਚ ਸਹਿਣਸ਼ੀਲਤਾ ਕਿਵੇਂ ਰਹੀ ਇਹਦੇ ਲਾਸਟ ਵਿੱਚ?
ਇਹਦੇ ਮੈਂ ਉਹੀ ਗੱਲ ਕਰਦਾ ਵੀ ਇਹਦੇ 'ਚ ਵੱਧ ਰਹੀ ਹੈ ਵੀ ਇਹਨੂੰ ਭਾਵੇਂ ਆਪਾਂ 15 ਦਿਨ ਹੋਰ ਠੱਲ ਲੈਂਦੇ, ਮੈਨੂੰ ਨਹੀਂ ਲੱਗਦਾ ਇਹ ਡਿੱਗਦਾ ਸੀਗਾ ਝੋਨਾ।
ਦਿਖਦਾ ਸੀ।
ਹਾਂ, ਡਿੱਗਣ ਵਾਲੀ ਕੰਡੀਸ਼ਨ 'ਚ ਤਾਂ ਹੈ ਹੀ ਨਹੀਂ ਸੀ। ਸਪਰੇਅ ਆਪਾਂ ਇਹਨੂੰ ਕਰੀ ਸੀਗੀ, ਦੋ ਫੰਗੀਸਾਈਡ ਕਰੇ ਸੀ, ਐਂਡ ਤੇ ਆ ਕੇ ਆਪਾਂ ਇਹਨੂੰ ਚੈਸ ਵੀ ਕਰੀ ਸੀਗੀ, ਸਾਰੇ ਝੋਨੇ ਤੇ ਕਰੀ ਸੀ, ਜਿਵੇਂ ਦੂਜੇ ਤੇ ਵੀ ਕਰੀ ਸੀ।
ਚੈਸ ਵੀ ਕਰੀ ਸੀ। ਉਹ ਤਾਂ ਰੈਗੂਲਰ ਹੀ ਚੱਲਦੀਆਂ ਰਹਿੰਦੀਆਂ ਜੀ, ਉਹ ਤਾਂ ਕਰਨੀਆਂ ਹੀ ਪੈਂਦੀਆਂ ਮੰਨ ਕੇ ਚਲੋ।
ਹਾਂਜੀ, ਉਹ ਕਰੀ ਸੀ। ਹਾਂ, ਝੋਨਾ ਵੈਸੇ ਡਿੱਗਿਆ ਆਪਣਾ ਕੋਈ ਵੀ ਨਹੀਂਗਾ, 28P67 ਵੀ ਨਹੀਂਗਾ ਡਿੱਗਿਆ ਗਾ, ਆਪਾਂ ਸਾਰਾ ਖੜਾ ਹੀ ਵੱਢਿਆ ਹੈਗਾ।
ਠੀਕ ਹੈ ਜੀ।
ਪਰ 28P67 ਆ ਜਿਹੜਾ ਵਿੱਚ ਵਿੱਚ ਕਿਤੇ ਕਿਤੇ ਜਿਵੇਂ ਦੋਗੀਆਂ ਸਾਈਡਾਂ ਸੂਡਾਂ ਤੇ ਜਦੋਂ ਵੱਢਿਆ ਬਹਿਣ ਲੱਗ ਗਿਆ ਸੀ, ਨਾਲੇ ਉਹਦਾ ਮੋਇਸਚਰ ਵੱਧ ਸੀ।
ਹਾਂਜੀ ਹਾਂਜੀ ਠੀਕ ਹੈ ਜੀ।
ਇਹ ਕਿਤੇ ਬੈਠਾ ਨਹੀਂ, ਇਹ ਤਾਂ ਜਮਾਂ ਸਿੱਧਾ ਖੜਾ ਸੀ ਤੇ ਹਰਾ ਪੂਰੇ ਪੱਤੇ ਵੀ ਹਰੇ, ਸਾਰਾ ਹਰਾ ਖੜਾ।
ਵੀ ਕੁੱਲ ਮਿਲਾ ਕੇ ਕਹਿਣ ਦੀ ਮਤਲਬ ਇਹ ਹੈ ਵੀ ਜਿਹੜਾ 28P66 ਹੈ, ਇਹ ਫਾਰਮਰ ਦੇ ਲੈਵਲ ਦੀ, ਫਾਰਮਰ ਦੇ ਫੇਵਰ ਦਾ ਹੈ, ਪੈਡੀ ਹੈ।
ਹਾਂਜੀ ਹਾਂਜੀ, ਹਾਂ ਹੈ, ਬਹੁਤ ਚੰਗੀ ਵੈਰਾਈਟੀ ਹੈ, ਬਹੁਤ ਚੰਗੀ ਵੈਰਾਈਟੀ ਹੈ। ਅਸੀਂ ਤਾਂ ਅਗਲੇ ਸਾਲ ਅੱਧਾ 28P66 ਲਾਵਾਂਗੇ ਅਸੀਂ ਤਾਂ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ, ਥੋੜ੍ਹਾ ਜਿਹਾ ਇਹ ਕੋਸ਼ਿਸ਼ ਕਰਾਂਗੇ ਵੀ ਜਿਵੇਂ ਐਤਕੀ ਅਸੀਂ 26 ਜੁਲਾਈ ਨੂੰ ਲਾਇਆ, ਤਾਂ ਇਹਨੂੰ ਥੋੜ੍ਹਾ ਜਿਹਾ ਅਗੇਤਾ ਲਾਵਾਂਗੇ। ਅਗੇਤਾ ਲਾਇਆ ਤਾਂ ਇਹ ਬਹੁਤ ਵਧੀਆ ਪਰਫੋਰਮੈਂਸ ਦੇਊਗਾ। ਮੈਨੂੰ ਲੱਗਦਾ ਵੀ 28P67 ਤੋਂ ਝਾੜ ਵੱਧ ਦੇਊਗਾ ਤੇ ਖਰਚਾ ਇਹਦੇ ਤੇ ਘੱਟ ਹੋਊਗਾ।
ਹੂੰ ਹੂੰ 28P67 variety late ਲਾਈ ਆਪਾਂ, ਪਰ ਉਹਦਾ ਮੋਇਸਚਰ ਵੀ ਜ਼ਿਆਦਾ ਰਿਹਾ, 26 ਰਿਹਾ, ਉਸ ਹਿਸਾਬ ਨਾਲ ਤਾਂ ਫਿਰ ਉਹਦਾ ਝਾੜ ਇਹਦੇ ਨਾਲੋਂ ਘੱਟ ਮੰਨਿਆ ਜਾਊਗਾ ਨਾ।
ਹਾਂਜੀ, ਮੋਇਸਚਰ 26। ਘੱਟ ਘੱਟ ਮੈਂ ਹਾਂ ਉਸ ਹਿਸਾਬ ਨਾਲ ਘੱਟ ਮੰਨਿਆ ਜਾਊ। 26 ਮੋਇਸਚਰ 'ਚ ਉਹਦਾ ਝਾੜ ਆਇਆ ਹੈਗਾ 65 66 ਮਣ, ਇਹਦਾ 19 ਮੋਇਸਚਰ 'ਚ ਆਇਆ, ਇਹਦਾ 19 ਮੋਇਸਚਰ 'ਚ ਆਇਆ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ,
ਜਿਹੜਾ 28P67 ਹੈ।
ਇੱਕ।